ਤੁਸੀਂ ਵੇਖੋ, ਜਿਹਨੂੰ ਇਹ ਸੱਚ ਪੁੱਤਰ ਕਹਿ ਰਹੇ ਆ, ਜਿਵੇਂ ਮੈਂ ਜ਼ਿਕਰ ਕੀਤਾ, ਜਿਹਨੂੰ ਰਾਜਾ ਹਰੀਸ਼ ਚੰਦਰ ਹੀ ਬਣਾਤਾ ਇਹਨਾਂ ਨੇ, ਪ੍ਰਦੀਪ ਕਲੇਰ ਅਰੈਸਟ ਹੋਣ ਤੋਂ ਬਾਅਦ ਪੁਲਿਸ ਕੋਲੇ ਬਿਆਨ ਦਿੰਦਾ ਪਹਿਲਾਂ, ਫਿਰ ਇੱਕ ਸੌ ਚੌਂਹਠ ਦੇ ਥੱਲੇ ਜੱਜ ਕੋਲੇ, ਮੈਜਿਸਟ੍ਰੇਟ ਕੋਲੇ ਕੋਰਟ 'ਚ ਪੇਸ਼ ਹੋ ਕੇ ਆਪਦੇ ਹੱਥ ਨਾਲ ਲਿਖ ਕੇ ਬਿਆਨ ਦਿੰਦਾ, ਜੋ ਪ੍ਰੋਸੀਜਰ ਹੈ, ਹੈਂਡ ਰਿਟਨ। ਉਹਨਾਂ ਬਿਆਨਾਂ ਦੇ ਵਿੱਚ ਰੈਲੇਵੈਂਟ ਪੋਰਸ਼ਨ ਮੈਂ ਤੁਹਾਨੂੰ ਪੜ੍ਹ ਦਿੰਨਾ ਜੋ ਹਨੀਪ੍ਰੀਤ ਬਾਰੇ ਕਹਿੰਦਾ। ਹਿੰਦੀ 'ਚ ਲਿਖਿਆ ਨੇ, ਮੈਂ ਇਸ ਕਰਕੇ ਹਿੰਦੀ 'ਚ ਪੜ੍ਹ ਰਿਹਾ। मोहिंदर पाल ने बाबा के ध्यान में लाया कि बुर्ज जवाहर सिंह वाला में हरिंदर सिंह मांझी, एक धर्म प्रचारक, ने कथा की और उससे प्रेरित होकर कुछ लोगों ने बाबा, जो बाबा को मानते थे, उनके प्रेमी थे, उन्होंने लाकेट जिस जिसमें बाबा की फोटो थी, उनको जमीन पर फेंक के रोल दिया। ये सुनते ही, ਹੁਣ ਅੱਗੇ ਸੁਣਿਓ, ये सुनते ही हनीप्रीत गुस्से में आ गई और बोली, ये लॉकेट जब फेंका तो आपने कुछ क्यों नहीं किया? फिर बाबा Ram Rahim और हनीप्रीत बोले, ईंट का जवाब पत्थर से दो। तब राकेश और बिट्टू बोले कि वो तो प्रचारक है और सिखों की निशानी तो गुरु ग्रंथ है। इस पर हनीप्रीत बोली, तो फिर गुरु ग्रंथ को ऐसे ही पैरों में रोलो। फिर बाबा Ram Rahim बोले कि जो हनीप्रीत कह रही है उसे जल्द से जल्द करो। ਇਹ ਬਿਆਨ ਇੱਕ ਸੌ ਚੌਂਹਠ ਦੇ ਥੱਲੇ ਪ੍ਰਦੀਪ ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ, ਜਿਹਦੇ ਚ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪਦੇ ਹੱਥਾਂ ਨਾਲ ਲਿਖਿਆ, The above statement was recorded by undersigned in his own handwriting. Complete correct deposition. It appears he has given the statement voluntarily. ਆਪਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ, without any pressure, et cetera. He has been informed that the statement can be used against him. ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਪਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ, ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ। ਹੁਣ ਇਹ ਸਟੇਟਮੈਂਟ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ ਚੌਵੀ ਫਰਵਰੀ ਦੀ। ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਹੈ ਅਗਸਤ ਦੇ ਮਹੀਨੇ 'ਚ ਹੀ ਆ ਗਏ ਤਕਰੀਬਨ, ਕਿ ਦੋ ਅਗਸਤ ਹੋ ਗਈ ਜੀ ਅੱਜ, ਆਲਮੋਸਟ ਛੇ ਮਹੀਨੇ ਹੋ ਗਏ ਇਸ ਸਟੇਟਮੈਂਟ ਨੂੰ। ਇੱਕ ਸੌ ਚੌਂਹਠ ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਹਨੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ? ਇਹ ਸਟੇਟਮੈਂਟ ਤੇ ਫਿਰ ਕੀ ਕ- ਇਹ ਸਟੇਟਮੈਂਟ ਪੰਜਾਬ ਪੁਲਿਸ ਕੋਲੇ ਵੀ ਹੈ। ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਇਹਦੀ ਸਟੇਟਮੈਂਟ ਤੇ? ਹੁਣ ਤੱਕ ਤਾਂ ਛੇ ਮਹੀਨਿਆਂ 'ਚ ਤਾਂ ਹਨੀਪ੍ਰੀਤ ਅਰੈਸਟ ਹੋਣੀ ਚਾਹੀਦੀ ਸੀ। ਅਰੈਸਟ ਛੱਡੋ, ਸੰਮਨ ਵੀ ਨਹੀਂ ਹੋਈ, ਨੋਮੀਨੇਟ ਵੀ ਨਹੀਂ ਹੋਈ। ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਹੈ ਹਰਿਆਣੇ ਦੇ ਵਿੱਚ। ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ ਛੇ ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਤੇ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ।
ਕੀ ਇਹ ਹਰਿਆਣੇ ਦੀਆਂ ਚੋਣਾਂ ਦਾ ਤੇ ਪੰਜਾਬ ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ? ਕਿਉਂਕਿ ਹੁਣ ਮਹਾਰਾਣੀ ਤਾਂ ਹਨੀਪ੍ਰੀਤ ਹੈ, ਕਿ ਅਸੀਂ ਹਨੀਪ੍ਰੀਤ ਨੂੰ ਨਹੀਂ ਬੁਲਾਵਾਂਗੇ, ਅਸੀਂ ਹਨੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ? ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ, ਜਿੰਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ, ਕਿ ਜਵਾਬ ਦੇਣ ਜੀ ਸ਼੍ਰੋਮਣੀ Akali Dal ਵਾਲੇ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਕਾਂਗਰਸ ਪਾਰਟੀ ਸੀ, ਚਾਹੇ ਉਹ ਨਾਗਪੁਰ ਵਾਲਾ Akali Dal ਸੀ, ਕੋਈ ਵੀ ਸੀ, ਉਹ ਤਾਂ ਟੈਲੀਵਿਜ਼ਨ ਤੇ ਬਹਿ ਕੇ ਇੱਕ ਸਟੇਟਮੈਂਟ ਦਿੱਤੀ ਸੀ, ਇਹ ਤਾਂ ਇੱਕ ਸੌ ਚੌਂਹਠ ਦੇ ਬਿਆਨ ਹੈ ਕੋਰਟ ਦੇ ਵਿੱਚ, ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ ਭਗਵੰਤ ਮਾਨ ਨੂੰ? ਇਹ ਦੂਜੀ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ। ਹੁਣ ਤੀਜੀ ਉਦਾਹਰਨ ਤੁਸੀਂ ਦੇਖੋ। ਤੀਜੀ ਆ ਗਿਆ Ram Rahim ਤੇ। ਹੁਣ ਮੈਂ ਪਿਛਲੇ ਦਿਨੀ ਕਈ ਖਬਰਾਂ ਲੱਗੀਆਂ ਕਿ Ram Rahim ਦੀ ਪ੍ਰੋਸੀਕਿਊਸ਼ਨ ਜਿਹੜੀ ਦੋ ਸੌ ਪਚਾਨਵੇਂ ਏ ਦੇ ਥੱਲੇ, ਉਹ ਸਰਕਾਰ ਸੈਂਕਸ਼ਨ ਨਹੀਂ ਦੇ ਰਹੀ। ਕੋਈ ਵੀ ਮੁਲਜ਼ਮ ਜਿਹਦੇ ਤੇ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਹੋਵੇ, ਉਹਨੂੰ ਉਹਦੀ ਪ੍ਰੋਸੀਕਿਊਸ਼ਨ ਵਾਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ। ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਡੇਰਾ ਸੱਚਾ ਸੌਦਾ ਦੇ ਚੀਫ ਨੂੰ ਪ੍ਰੋਸੀਕਿਊਟ ਕਰਨ ਲਈ ਦੋ ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ।
ਉਹ ਸੈਂਕਸ਼ਨ ਜਾਰੀ
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ
ਉਹਨਾਂ ਨੇ ਕਿਹਾ ਜਿਹੜੇ ਸੈਂਕਸ਼ਨ ਦੇ।
ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ ਆ। ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਇਹ ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਹੈ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਹੈ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ।